ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਗੱਲ ਕਰਾਂਗੇ ਜੀ ਸਰਕਾਰਾਂ ਦੀ। ਜਿਵੇਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਆਪਣੇ ਪੰਜਾਬ ਦੇ ਵਿੱਚ ਸੀਐਮ ਭਗਵੰਤ ਮਾਨ ਦੀ ਸਰਕਾਰ ਆ ਤੇ ਸੈਂਟਰ ਸਰਕਾਰ ਨਰਿੰਦਰ ਮੋਦੀ ਦੀ ਆ ਸੈਂਟਰ ਦੇ ਵਿੱਚ। ਹੁਣ ਗੱਲ ਕਰਾਂਗੇ ਸਰਕਾਰਾਂ ਦੀ ਵੀ ਇਹਨਾਂ ਨੇ ਹਜੇ ਤੱਕ ਸਾਡੇ ਜੋ ਪੰਜਾਬ ਦੇ ਵਿੱਚ ਵੀ ਹਜੇ ਤੱਕ ਕੁਝ ਨਹੀਂ ਕੀਤਾ, ਜਿੰਨਾ ਵੀ ਕਰਿਆ ਅਤਿਆਚਾਰ ਹੀ ਕੀਤਾ। ਹੁਣ ਗੱਲ ਸਿੱਧੀ ਜਾਂਦੀ ਹੈ ਕਿਸਾਨਾਂ ਉੱਪਰ। ਜੋ ਜਗਜੀਤ ਸਿੰਘ ਆਪਾਂ ਸਾਰੇ ਹੀ ਜਾਣਦੇ ਆ, jagjitsingh dallewal, ਉਹਨੂੰ ਆਪਾਂ ਸਾਰੇ ਹੀ ਜਾਣਦੇ ਆ, ਜੋ ਇੱਕ ਕਿਸਾਨ ਆਗੂ ਤੇ ਇੱਕ ਬਜ਼ੁਰਗ ਯਾਰ 75 ਸਾਲ ਦਾ ਹੋ ਕੇ ਧਰਨਾ ਹਜੇ ਤੱਕ ਜਾਰੀ ਆ, ਮਰਨ ਵਰਤ ਉੱਪਰ ਬੈਠਾ ਤੇ ਉਹਨੂੰ ਕੱਲ 20 ਦਿਨ ਹੋ ਚੱਲੇ ਸੀ, ਅੱਜ 21ਵਾਂ ਦਿਨ ਹੋ ਚੱਲਿਆ, ਜਿਹਦਾ ਕਿ ਹਾਲਤ ਬਹੁਤ ਖਰਾਬ ਹੋ ਚੁੱਕੀ ਤੇ ਉਹਦੀਆਂ ਕਿਡਨੀਆਂ ਉੱਪਰ ਬਈ ਅਸਰ ਪੈ ਰਿਹਾ। ਤਾਂ ਇੱਕ ਬਜ਼ੁਰਗ ਹੋ ਕੇ ਆਪਣੀ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ। ਹਜੇ ਤੱਕ ਸਰਕਾਰ ਵੱਲੋਂ ਕੋਈ ਵੀ ਨਾ ਸੀਐਮ ਭਗਵੰਤ ਮਾਨ ਪਹੁੰਚਿਆ ਉੱਥੇ, ਕਿਉਂਕਿ ਇਹ ਵੀ ਡਿੱਗੀ ਹੋਈ ਸਰਕਾਰ ਆ ਪੰਜਾਬ ਦੇ ਵਿੱਚ, ਆਪਾਂ ਇਹੀ ਕਵਾਂਗੇ। ਤਾਂ ਨਾ ਹਜੇ ਤੱਕ ਨਰਿੰਦਰ ਮੋਦੀ ਨੂੰ ਚਿੱਠੀ ਪਾਈ ਸੀ, ਨਾ ਹਜੇ ਤੱਕ ਉਹ ਪਹੁੰਚਿਆ। ਖੂਨ ਨਾਲ ਲਿਖ ਕੇ ਚਿੱਠੀ ਭੇਜੀ ਸੀ, ਉਹਨਾਂ ਕੋਲੇ ਪਹੁੰਚ ਵੀ ਗਈ ਸੀ, ਪਰ ਹਜੇ ਤੱਕ ਕੋਈ ਇਹਨਾਂ ਵੱਲੋਂ ਸੁਣਵਾਈ ਨਹੀਂ ਹੋਈ। ਇਹਦੇ 'ਚ ਆਪਾਂ ਹੁਣ ਸਿੱਧਾ ਸਾਫ਼ ਕਹਿ ਦਈਏ ਵੀ ਸਾਡੇ ਪੰਜਾਬ ਦੀ ਸਰਕਾਰ ਵੀ ਸਾਡੇ ਵਾਸਤੇ ਤਾਂ ਮਰੀ ਹੋਈ ਆ, ਕਿਸਾਨਾਂ ਵਾਸਤੇ, ਤਾਂ ਸਾਡਾ ਜੋ ਨਰਿੰਦਰ ਮੋਦੀ ਆ, ਸੈਂਟਰ ਸਰਕਾਰ, ਇਹ ਵੀ ਵੋਟਾਂ ਪਾਉਣ ਵਾਰੀ ਬਈ ਇਹ ਹੱਥ ਬੰਨ੍ਹ ਕੇ ਮੂਹਰੇ ਆ ਜਾਂਦੇ, ਸਾਰਿਆਂ ਨੂੰ ਪਤਾ ਆਪਾਂ ਨੂੰ। ਹੁਣ ਜੇ ਗੱਲ ਕਰੀਏ jagjitsingh dallewal ਦੀ, ਇੱਕ ਬਜ਼ੁਰਗ ਹੋ ਕੇ 75 ਸਾਲ ਦੀ ਉਮਰ ਦੇ ਵਿੱਚ, ਜਿਹਦਾ ਕਿ ਹੁਣ ਆਰਾਮ ਕਰਨ ਦਾ ਸਮਾਂ ਸੀ, ਤੇ ਉਹ ਆਪਣੇ ਜ਼ਿੰਦਗੀ ਦੇ ਮੌਤ ਦੇ ਵਿੱਚ ਲੜ ਰਿਹਾ ਉੱਥੇ ਜਾ ਕੇ ਕਿਸਾਨ ਸ਼ੰਭੂ ਬਾਰਡਰ ਤੇ, ਖਨੌਰੀ ਬਾਰਡਰ ਤੇ, ਸਾਰੇ ਆਪਾਂ ਨੂੰ ਸਾਰਿਆਂ ਨੂੰ ਪਤਾ। ਹੁਣ ਇੰਨੀ ਕੁ ਅਪੀਲ ਕਰਾਂਗੇ ਆਪਣੇ ਭਰਾਵਾਂ ਨੂੰ ਵੀ ਇੰਨਾ ਕੁ ਸਮਝ ਕੇ ਚੱਲੋ ਵੀ ਆਪਣੇ ਜੇ ਕੋਈ ਘਰ ਦਾ ਮੈਂਬਰ, ਆਪਣਾ ਮਾਤਾ ਜਾਂ ਪਿਤਾ, ਕੋਈ ਬਜ਼ੁਰਗ ਬੈਠਾ ਹੁੰਦਾ ਮਰਨ ਵਰਤ ਤੇ, ਆਪ ਦਾ ਘਰ ਦਾ ਮੈਂਬਰ, ਫਿਰ ਆਪਾਂ ਨਾ ਪਹੁੰਚਦੇ। ਵੀ ਇੰਨੀ ਕੁ ਅਪੀਲ ਪਹਿਲਾ ਨੰਬਰ ਤਾਂ ਮੇਰੀ ਸਾਰੇ ਭਰਾਵਾਂ ਨੂੰ, ਕਿਸਾਨ ਭਰਾ ਜੋ ਘਰਾਂ ਦੇ ਵਿੱਚ ਬੈਠੇ ਹੈਗੇ, ਵੀ ਭਾਈ ਉੱਥੇ ਜਾ ਕੇ ਪਹੁੰਚੋ ਤੇ ਉਹਦਾ ਹੌਸਲੇ ਬੁਲੰਦ ਹੋਣ। ਜੋ ਕਿ ਇੱਕ ਬਜ਼ੁਰਗ ਅਸੀਂ ਕੱਲ੍ਹ ਦੀ ਵੀਡੀਓ ਦੇ ਵਿੱਚ ਦੇਖਿਆ, ਉਹਦੀ ਹਾਲਤ ਬਹੁਤ ਖਰਾਬ ਹੋ ਚੁੱਕੀ ਬਈ, ਆਵਾਜ਼ ਤਾਂ ਬਿਲਕੁਲ ਹੀ ਨਹੀਂ ਨਿਕਲ ਰਹੀ। ਤਾਂ ਦੂਜਾ ਨੰਬਰ ਜਦੋਂ ਤੁਰਦੇ ਆ ਉਦੋਂ ਵੀ ਸਾਹ ਉੱਠਦਾ, ਤਾਂ ਤੁਰੀਦਾ ਵੀ ਨਹੀਂ, ਜਿਵੇਂ 10 ਫੁੱਟ ਦੂਰੀ ਤੇ ਵੀ ਜਾਣਾ ਤਾਂ ਵੀਲ ਚੇਅਰ ਸਮਝਦੇ ਹੋ ਤੁਸੀਂ, ਜਿਹਦੇ ਉੱਪਰ ਆਪਾਂ ਮਰੀਜ਼ ਨੂੰ ਲੈ ਆਉਂਦੇ ਹੁੰਦੇ ਹਸਪਤਾਲਾਂ 'ਚ ਹੁੰਦਾ, ਵੀਲ ਚੇਅਰ ਉੱਪਰ ਲਿਆਇਆ ਜਾਂਦਾ ਗਾ। ਇੱਧਰ ਉੱਧਰ ਜੇ ਜਾਣਾ ਵੀ ਹੈ, ਤੁਰਨ ਤੋਂ ਵੀ ਮੁਹਤਾਜ ਹੋ ਗਿਆ ਉਹ ਬਜ਼ੁਰਗ 75 ਸਾਲ ਦਾ, ਜੋ ਆਪਾਂ ਨੂੰ ਸਾਰਿਆਂ ਨੂੰ ਪਤਾ, ਕਿਸਾਨ ਆਗੂ jagjitsingh dallewal, ਜਿਹਨੇ ਬਹੁਤ ਆਪਾਂ ਨੂੰ ਪਤਾ ਯਾਰ ਹਰ ਵਾਰ ਅੰਦੋਲਨ ਦੇ ਵਿੱਚ ਰਹੇ ਆ, ਤਾਂ ਬਹੁਤ ਹੀ ਡਟ ਕੇ ਮੁਕਾਬਲਾ ਕੀਤਾ। ਪਰ ਹੁਣ ਇਹ ਦੂਜਾ ਅੰਦੋਲਨ ਹੋ ਚੱਲਿਆ, ਆਪਾਂ ਨੂੰ ਸਾਰਿਆਂ ਨੂੰ ਪਤਾ। ਤਾਂ ਹੁਣ ਇਹ ਡਟ ਕੇ ਲੜਾਈ ਲੜਨੀ ਆਪਾਂ, ਖਾਸ ਕਰਕੇ ਸਿੱਧੀ ਸੈਂਟਰ ਸਰਕਾਰ ਨਾਲ ਤੇ ਸੀਐਮ ਭਗਵੰਤ ਮਾਨ ਨਾਲ ਹੈ ਸਾਡੀ। ਪਰ ਸਾਡੀ ਅਪੀਲ ਇਹੀ ਆ ਬਈ ਵੀ ਇੱਕ ਬਜ਼ੁਰਗ ਹੋਣ ਦੇ ਨਾਤੇ ਵਿਚਾਰਾ ਉਹ, ਤੁਸੀਂ ਹੋਰ ਨਹੀਂ ਤਾਂ ਉਹਨਾਂ ਕੋਲੇ ਪਹੁੰਚ ਤਾਂ ਜਾਓ, ਕੋਈ ਗੱਲਬਾਤ ਤਾਂ ਕਰੋ। ਐ ਤੁਹਾਨੂੰ ਕੋਈ ਕੁਝ ਨਹੀਂ ਹੁੰਦਾ, ਕਿਉਂਕਿ ਤੁਹਾਨੂੰ ਕੋਈ ਜੇ ਗੱਲ ਕਹੇ ਬੈਠ ਕੇ ਕਰੋਗੇ ਤਾਂ ਕੋਈ ਸਮਝੌਤਾ ਹੋ ਜੂ ਗੱਲ ਦਾ, ਨਹੀਂ ਤਾਂ ਤੁਸੀਂ ਆਪਦੇ ਬੰਨਿਓ ਇਲਜ਼ਾਮ ਤੁਹਾਡੇ ਉੱਪਰ ਸਾਰਾ ਠੋਕਿਆ ਜਾਊਗਾ ਜੇ ਕੁਝ ਵੀ ਹੋ ਗਿਆ jagjitsingh dallewal ਨੂੰ। ਕਿਉਂਕਿ ਇਹਦੇ ਵਿੱਚ ਜਿਵੇਂ ਹੁਣ 75 ਸਾਲ ਦਾ ਬਜ਼ੁਰਗ ਇੱਕ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ, ਜੇ ਉਹਦੇ ਉੱਪਰ ਇੱਕ ਆਂਚ ਵੀ ਆ ਗਈ ਤਾਂ ਉਹਦੇ ਅੰਜਾਮ ਕੌਣ ਹੋਊਗਾ? ਸੈਂਟਰ ਸਰਕਾਰ, ਸੀਐਮ ਭਗਵੰਤ ਮਾਨ, ਪੰਜਾਬ ਸਰਕਾਰ। ਕਿਉਂਕਿ ਉਹਨਾਂ ਦਾ ਇੱਕ ਇਹ ਮੰਗਾਂ ਨਹੀਂ ਹੈਗੀਆਂ, ਇਹ ਵਾਅਦੇ ਕਰੇ ਹੋਏ ਆ ਜੋ ਕਿਸਾਨਾਂ ਨਾਲ ਇਹਨਾਂ ਨੇ, ਸੀਐਮ ਭਗਵੰਤ ਮਾਨ ਨੇ ਵੀ ਕਰਿਆ, ਮੋਦੀ ਨੇ ਵੀ ਕਰਿਆ। ਇਹ ਵਾਅਦੇ ਆਪਦੇ ਉਹ ਪੂਰੇ ਕਰਾਉਣਾ ਚਾਹੁੰਦੇ ਆ, ਨਾ ਕਿ ਮੰਗਾਂ। ਕੋਈ ਮੰਗ ਮੁੰਗ ਨਹੀਂ ਹੈਗੀ, ਸਿਰਫ ਉਹਨਾਂ ਦੇ ਵਾਅਦੇ ਕਰੇ ਹੋਏ ਉਹ ਯਾਦ ਕਰਵਾਉਂਦੇ ਆ ਵੀ ਤੁਹਾਡੇ ਵਾਅਦੇ ਕਰੇ ਹੋਏ ਕਿੱਧਰ ਗਏ। ਤਾਂ ਹੁਣ 75 ਸਾਲ ਦਾ ਬਜ਼ੁਰਗ ਜੋ 20 ਦਿਨ ਹੋ ਗਏ ਉਹਨੂੰ, ਅੱਜ 21ਵਾਂ ਦਿਨ ਹੋ ਚੱਲਿਆ ਤੇ ਹਜੇ ਤੱਕ ਇਹਨਾਂ ਦੀ ਕੋਈ ਵੀ ਸੁਣਵਾਈ। ਹਾਂ, ਕਹਿੰਦੇ ਸੀ ਕੱਲ dgp ਆਈ ਪਹੁੰਚੂਗਾ ਜੀ ਉੱਥੇ, ਉਹ ਪਹੁੰਚੂ, ਕੋਈ ਨਹੀਂ ਪਹੁੰਚਿਆ ਹਜੇ ਤੱਕ। ਚਿੱਠੀ ਖੂਨ ਨਾਲ ਲਿਖ ਕੇ ਭੇਜੀ ਸੀ, ਹਜੇ ਤੱਕ ਉਹ ਪਹੁੰਚ ਗਈ ਸੀ, ਪਰ ਹਜੇ ਤੱਕ ਇਹਨਾਂ ਬੰਨਿਓ ਕੋਈ ਵੀ ਬਿਆਨ ਨਹੀਂ ਆਇਆ, ਕੋਈ ਅਪੀਲ ਨਹੀਂ ਆਈ ਹਜੇ ਤੱਕ, ਨਾ ਕੋਈ ਪਹੁੰਚਾ। ਤਾਂ ਹੁਣ ਕਿੱਥੇ ਮਰ ਗਏ ਬਈ? ਸੀਐਮ ਭਗਵੰਤ ਮਾਨ ਕਿੱਥੇ ਮਰਿਆ ਤੇ ਇਹਨਾਂ ਦੇ ਜੋ ਜਿੱਤੇ ਹੋਏ ਆ, ਗੁਰਦੀਪ ਸਿੰਘ ਰੰਧਾਵਾ ਤੇ ਆ ਡਿੰਪੀ ਢਿੱਲੋਂ, ਹੋਰ ਵੀ ਬਹੁਤ ਤਿੰਨ ਚਾਰ ਸੀਟਾਂ ਪੰਜਾਬ ਦੇ ਵਿੱਚ ਇਹ ਜਿੱਤ ਚੁੱਕੇ, ਨਾ ਤਾਂ ਇਹ ਪਹੁੰਚੇ, ਇਹਨਾਂ ਦਾ ਕੋਈ ਨਾ ਕੋਈ ਐਮਐਲਏ ਪਹੁੰਚਿਆ। ਇਹਦਾ ਮਤਲਬ ਇਹ ਇੰਤਜ਼ਾਰ ਕਰ ਰਹੇ ਆ ਉਸ ਬਜ਼ੁਰਗ ਦਾ ਵੀ ਇਹ ਕਦੋਂ ਉਹ ਮਰੂਗਾ, ਕਦੋਂ ਫਿਰ ਉਦੋਂ ਬਾਅਦ ਤੇ ਭੋਗਾਂ ਤੇ ਤਾਂ ਹਰ ਇੱਕ ਲੋਕ ਜਾਣਗੇ। ਪਹਿਲਾ ਨੰਬਰ ਤਾਂ ਕਿਸਾਨਾਂ ਭਰਾਵਾਂ ਨੂੰ ਇਹ ਖਾਸ ਕਰਕੇ ਮੇਰੀ ਜੋ ਹੁਣ ਬਈ ਵੀਡੀਓ ਨੂੰ ਭਰਾ ਬਣ ਕੇ ਪਹਿਲਾ ਨੰਬਰ ਸ਼ੇਅਰ ਕਰ ਦਿਆ ਕਰੋ ਤਾਂ ਕਿ ਇਹ ਸੀਐਮ ਭਗਵੰਤ ਮਾਨ ਤੱਕ ਪਹੁੰਚੇ ਤੇ ਗਾਂਹ ਦੀ ਗਾਂਹ ਨਰਿੰਦਰ ਮੋਦੀ ਕੋਲੇ ਪਹੁੰਚਣੀ ਚਾਹੀਦੀ ਹੈ। ਇੰਨੀ ਵਾਇਰਲ ਕਰ ਦਿਆ ਕਰੋ, ਕਿਉਂਕਿ ਆਪਾਂ ਨੂੰ ਕੋਈ ਡਰ ਨਹੀਂ, ਕੋਈ ਭੈ ਨਹੀਂ। ਆਪਾਂ ਆਪਦੀ ਲੜਾਈ ਵਾਸਤੇ ਜੋ ਆਪਣੇ ਪੰਜਾਬ ਦੇ ਮੁੱਦਿਆਂ ਤੇ ਹੁੰਦੀ ਹੈ ਗੱਲ, ਆਪਾਂ ਉਹ ਗੱਲ ਕਰਦੇ ਆ। ਆਪਣਾ ਪੰਜਾਬ ਦੇ ਮੁੱਦਿਆਂ ਤੇ ਚੈਨਲ ਆ, ਜੋ ਆਪਣੇ ਪੰਜਾਬ 'ਚ ਹੁੰਦੀ ਆ, ਆਪਾਂ ਉਹ ਤੁਹਾਡੇ ਤੱਕ ਪਹੁੰਚਾਉਣੇ ਆ ਜੀ। ਤੇ ਅੱਜ ਦੀਆਂ ਵੀਡੀਓ ਜੋ ਆਪਣੀਆਂ jagjitsingh dallewal ਤੇ ਸੀ, ਖਾਸ ਕਰਕੇ ਸਾਰੇ ਭਰਾਵਾਂ ਨੂੰ ਅਪੀਲ ਆ ਬਈ ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ, ਕਿਉਂਕਿ ਇਹਨਾਂ ਤੱਕ ਵੀਡੀਓ ਮੇਰੀ ਪਹੁੰਚਣੀ ਚਾਹੀਦੀ ਆ, ਇਹਨਾਂ ਨੂੰ ਵੀ ਪਤਾ ਲੱਗੇ ਕਿੱਥੋਂ ਕਿੱਥੋਂ ਸਾਡੇ ਤੱਕ ਆਵਾਜ਼ ਪਹੁੰਚਦੀ ਆ ਪੰਜਾਬੀਆਂ ਦੀ। ਹੁਣ ਇੰਨੀ ਕੁ ਅਪੀਲ ਫਿਰ ਤੋਂ ਕਰਦੇ ਆ ਬਈ ਆਪਣੇ ਭਰਾਵਾਂ ਨੂੰ ਜੋ ਘਰਾਂ ਦੇ ਵਿੱਚ ਬੈਠੇ ਆ ਕਿਸਾਨ, ਸਾਰੇ ਜਾ ਕੇ ਸ਼ੰਭੂ ਬਾਰਡਰ, ਖਨੌਰੀ ਬਾਰਡਰ ਤੇ ਪਹੁੰਚਣ, ਉਹਦਾ ਅੰਦੋਲਨ ਵਿੱਚ ਸਾਥ ਦਿਓ ਤਾਂ ਕਿ ਉਹਨਾਂ ਦੇ ਹੌਸਲੇ ਬੁਲੰਦ ਰਹਿਣ। ਜਿੱਥੋਂ ਤੱਕ ਵੀਡੀਓ ਜਾਂਦੀ ਹੈ ਬਾਈ ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਧੰਨਵਾਦ।